ਲੈ ਦੋਸਤੋ, ਆਹ ਕਾਲੇ ਬੱਕਰੇ ਦਾ ਸੌਦਾ ਹੋਣ ਲੱਗਾ ਬਰਗਾੜੀ ਬੱਕਰਾ ਮੰਡੀ ਦੇ, ਹਰ ਬੁੱਧਵਾਰ ਨੂੰ ਲੱਗਦੀ, ਦੋਸਤੋ ਵੱਧ ਤੋਂ ਵੱਧ ਪਹੁੰਚਿਆ ਕਰੋ।
ਜੈ ਜੀ।
ਤੇ ਬਾਈ ਦਾ ਪੰਜ ਗਰਾਈਂ ਵਾਲੇ ਦਾ ਤੇ ਸੰਜੂ ਖਰੀਦਦਾ ਫਰੀਦਕੋਟ ਵਾਲਾ।
ਹੋਰ ਬਾਈ ਸੰਜੂ, ਕੀ ਹਾਲ ਆ?
ਲੈ
ਸੰਜੂ, ਪਿੱਛੇ ਹੋ ਜੀ ਕਰਾ।
6500 ਦਾ।
ਕੀ ਮੰਗਿਆ ਕੀ ਹੈ ਬਾਈ ਜੀ?
11,000 ਮੰਗਿਆ ਵੀਰੇ।
ਕਿਹੜਾ ਪਿੰਡ ਆਪਣਾ?
ਪੰਜ ਗਰਾਈਂ।
ਪੰਜ ਗਰਾਈਂ ਤੋਂ ਆਇਆ ਬਾਈ ਲੈ ਕੇ ਬੱਕਰਾ।
ਚੱਲ ਜਾਇਜ਼
ਆਹ ਕਾਲਾ ਬੱਕਰਾ ਹੈ।
ਇੱਕ ਹੀ ਦੱਸ।
10 ਲੈ।
ਨਹੀਂ, 10।
ਜ਼ਿਆਦਾ ਜ਼ਿਆਦਾ ਨਹੀਂ ਮਿਲੇ।
ਕੀ ਕੰਮ ਆਇਆ ਤੂੰ?
ਨਹੀਂ ਨਹੀਂ, ਸਾਢੇ ਰਿਖੀ।
ਸਾਢੇ ਰਿਖੀ।
ਚੱਲ ਯਾਰ, 7000 ਦਾ ਹੋ ਗਿਆ।
ਨਹੀਂ ਮਹਾ।
ਸੱਤ ਕਿਆ ਕਰਦੀ?
ਨਹੀਂ ਨਹੀਂ।
ਸਹੀ ਆ, ਸੱਤ ਹੀ। ਉਹ ਸਹੀ ਆ, ਮੈਂ ਮੰਨੀ ਦੀ ਹੁੰਦੀ ਆ ਭਰਾ। ਸਹੀ ਆ।
ਦੇ ਦੇ ਯਾਰ।
ਉਹ ਸਹੀ ਆ, ਦੇ ਦੇ, ਉਹ ਦੇ ਦੇ, ਸਹੀ ਆ, ਨਗਦ ਪੈਸੇ ਮਿਲੀ ਜਾਂਦੇ ਤੈਨੂੰ।
ਨਹੀਂ ਨਹੀਂ।
ਸਹੀ ਆ, ਲੈ ਫੜ। ਉਹ ਸਹੀ ਆ, ਫਿਰ ਮੰਨੀ ਦੀ ਹੁੰਦੀ ਆ ਭਰਾ। ਸਹੀ ਆ, ਸਹੀ ਆ, ਗਲਤ ਨਹੀਂ।
ਨਹੀਂ ਮਾ।
ਸਹੀ ਆ। ਹਾਂ, ਰੁਕ ਜਾ ਫਿਰ ਯਾਰ, ਆਪਾਂ ਕਿਹੜਾ ਜ਼ਿਆਦੇ, ਜਿੰਨੇ ਤੈਨੂੰ ਕਹਿ ਤਾ ਬਾਕੀ। ਲੈ ਫੜ।
ਉਹ ਵੇਚ ਲੈ, ਚੰਗਾ ਰਹੇਗਾ।
ਉਹ ਫੜ ਲੈ, ਸਹੀ ਆ, ਆ ਫੜ।
ਤੜਕੇ ਤੜਕੇ ਪੈਸੇ ਲੱਗ ਜਾਂਦੇ ਆ ਨਾ।
ਆ ਫੜ ਤਾਂ ਫੜ ਤਾਂ ਲੈ, ਲੈ ਫੜ। ਚੱਲ ਲਿਖਾਈ ਕਰਾ ਦਾਂਗੇ ਸੱਤ ਪੂਰਾ।
ਨਹੀਂ ਮੰਗੋ
ਜਾ ਕੋਲ। ਬਸ ਸੱਤ ਦਾ ਕਰਤਾ। ਉਹ ਸਹੀ ਆ, ਮੈਂ ਕਿਹਾ ਮੰਨੀ ਦੀ ਉਹਦੀ ਲਿਖਾਈ ਵੀ ਉਹਦੀ ਕਰਤੀ, ਜਾ ਸਹੀ ਆ।
ਚੱਲ ਗਿਣ ਪੈਸੇ, ਆ ਇੱਧਰ।
ਲਿਆ ਪੈਸੇ ਗਿਣਾ ਕਰਾ।
ਆ ਵੀ ਪਹਿਲਾ ਸੌਦਾ ਕਰਤਾ ਗੋਪੀ ਨੇ।
ਠਹਿਰ ਕੇ ਦੇ ਦਾਂਗੇ।
ਕਰਾਉਣੇ ਆ ਪੈਸੇ, ਠਹਿਰ।
ਕਰਾ ਦੀ, ਬਹਿ ਜਾ, ਬਹਿ ਜਾ। ਤੇ ਫਰੀਦਕੋਟ ਵਾਲਾ
ਸੰਜੂ ਨੇ ਖਰੀਦ ਲਿਆ, ਉਹ ਚੱਲੇ ਲੈ ਕੇ।
ਕੁਆਲਿਟੀ ਤੁਹਾਨੂੰ ਨੇੜੇ ਹੋ ਕੇ ਚੈੱਕ ਕਰਾਉਣੇ ਬੱਕਰੇ ਦੀ।
ਆਹ ਬੱਕਰਾ ਜੀ ਦੋਸਤੋ 7000 ਰੁਪਏ ਚ ਹੋਇਆ ਤੇ ਸੰਜੂ ਨੇ ਖਰੀਦ ਲਿਆ ਇਹ ਫਰੀਦਕੋਟ ਵਾਲੇ ਨੇ, ਤੇ ਪੰਜ ਗਰਾਈਂ ਵਾਲੇ ਬਾਈ ਦਾ ਸੀ ਤੇ 7000 ਰੁਪਏ ਸੌਦਾ ਹੋਇਆ ਤੇ ਲਿਖਾਈ ਜਿਹੜੀ ਸੰਜੂ ਨੇ ਕਰਾਉਣੀ ਆ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਦਾ ਇਹਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ।
ਕਿਹੜਾ ਪਿੰਡ ਆ ਬਾਈ ਆਪਣਾ?
ਠੱਠੀ ਭਾਈ। ਲੈ ਜੋੜਾ ਦੋਸਤੋ ਬੱਕਰਿਆਂ ਦਾ, ਇਹਦਾ ਸੌਦਾ ਹੋਣ ਲੱਗਾ।
16।
16,000 ਰੁਪਇਆ ਬਾਈ ਨੇ ਮੁੱਲ ਕੀਤਾ।
ਕੀਤਾ ਬਾਈ ਨੇ। ਤੇ ਲੈਂਦਾ ਕੌਣ ਆ ਬਾਈ?
ਆਹ ਦੇ ਬਾਈ ਆ, ਲਾਂਬਾ ਵਾਲੀ।
ਲਾਂਬਾ ਵਾਲੀ ਬਾਈ ਦਾ ਪਿੰਡ। ਬੋਲ ਬਈ।
ਜੈ ਜੀ।
ਨਹੀਂ ਹੋਣਾ।
ਠੀਕ ਹੈ, ਦੱਸ ਦਾ।
ਨਹੀਂ
ਸਹੀ ਹੈ।
ਤੈਨੂੰ ਮੈਂ ਦੱਸਿਆ ਬਾਈ।
ਫੜ ਕਿੰਨੇ ਦੇ?
ਵਜਨ ਤਾਂ ਇੰਨਾ ਕੀ ਹੈ ਬਸ।
ਵਜ਼ਨ ਇੰਨਾ ਹੀ ਹੈ, ਜ਼ਿਆਦਾ ਹੈ ਨਹੀਂ। ਹੋ ਜਾਣਗੇ, ਸਹੀ ਹੈ ਫਿਰ।
ਨਹੀਂ ਮੰਨਿਆ ਕਰ, ਮੈਂ ਤੈਨੂੰ ਕਹਿਣਾ ਹੀ ਨਹੀਂ।
ਮੰਨਣਾ।
ਜਾ ਯਾਰ ਫਿਰ।
ਇਹ ਇੰਨੇ ਦੇ ਦੇਣੇ ਆ, ਇੱਕ ਦੱਸ ਦੇ।
ਹਾਂ।
ਨਹੀਂ, 14 ਦੇ ਆ, ਫੜ ਲੈ।
ਨਹੀਂ ਹੋਣੇ।
ਕਿੰਨੇ ਦੇ ਹੋਣਗੇ ਫਿਰ? ਮੈਨੂੰ ਵੀ ਪਤਾ ਲੱਗਿਆ ਸਹੀ, ਮੈਨੂੰ ਵੀ ਪਤਾ ਲੱਗਿਆ।
ਤੈਨੂੰ ਦੱਸਤਾ।
ਐਂਡ ਵੀ ਇੰਨੇ ਦੇ।
ਇਹ ਵਜਨ ਨਾਲ ਹੀ ਵਿਕਣੇ ਨਸਲ।
ਵੱਡਾ ਮੇਰੇ ਬਰਾਬਰ ਤੋਲ ਦੇ ਦੋਨੇ।
ਤੇਰੇ ਬਰਾਬਰ ਕੀ ਤੋਲਦੇ? ਢਿੱਡ ਵੱਡਾ ਤੇਰੇ ਤੇ ਢਿੱਡ ਜਿੱਡਾ ਢਿੱਡ ਹੈਗਾ।
ਬੋਲ ਬੋਲ ਬੋਲ, ਚੱਕ ਦੱਸ, ਸਹੀ ਦੱਸ।
ਨਹੀਂ, 13 ਤੋਂ ਘੱਟ ਨਹੀਂ ਦੇਣੇ।
ਇੱਕ ਹੀ ਦਾ।
ਨਹੀਂ, ਮੰਨ ਲੈ।
ਆ ਫੜ ਫਿਰ, ਆ ਫੜ ਤਾਂ ਲੈ ਫਿਰ, ਮੰਨੀ ਦੀ ਹੁੰਦੀ ਆ।
ਨਹੀਂ ਹੋਣੇ।
ਆ ਫੜ ਤਾਂ ਸਹੀ। 10,000 ਦੇ ਹੋ ਗਏ।
ਨਹੀਂ ਹੋਣੇ, ਨਹੀਂ ਬਾਈ ਯਾਰ।
ਹੋ ਗਏ ਯਾਰ।
ਪੁੱਛਿਆ ਵੀ ਨਹੀਂ।
ਨਹੀਂ ਯਾਰ।
ਯਾਰ।
ਨਹੀਂ ਮੰਨਿਆ ਕਰ।
ਉਹ ਮੰਨ ਲੈ ਫਿਰ।
ਨਹੀਂ ਫਿਰ ਜਾ ਯਾਰ, ਮੈਂ ਤੈਨੂੰ ਉਹ ਕਹਿਣੇ ਨਹੀਂ ਬਾਲ ਨਹੀਂ ਯਾਰ ਬਈ। ਜਾ ਯਾਰ।
ਸਹੀ ਹੈ ਫਿਰ।
ਨਹੀਂ ਹੋਣੇ ਫਿਰ, ਮੈਂ ਕਹਿਤਾ ਯਾਰ ਬਸ।
ਲਾ ਲੈ ਯਾਰ, ਮੈਂ ਪੁੱਛਿਆ।
ਨਹੀਂ, ਹੁਣ ਤੂੰ ਐਂ ਧੱਕਾ ਨਾ ਕਰ ਜੋ।
ਨਹੀਂ ਧੱਕਾ ਕਰਦਾ, ਲੈ 10.5 ਦੇ ਹੋ ਗਏ, ਜਾ ਫੜ।
ਨਹੀਂ ਹੁਣ ਨਹੀਂ।
ਹੋ ਗਏ ਯਾਰ, ਸਹੀ ਹੈ। ਮੈਂ ਉਹਨੂੰ ਪੁੱਛਿਆ ਵੀ ਨਹੀਂ, ਉਹਨੇ 9 ਤੋਂ ਵੱਧ ਨਹੀਂ ਆ ਗਿਆ। ਮੈਂ ਬਹਿਣ ਪੁੱਛੇ ਉਦੋਂ ਆਖਰੀ ਵਿਚਾਰਾ ਬੋਲਿਆ ਵੀ ਨਹੀਂ ਉਹਦਾ।
ਬਾਈ ਨਹੀਂ, ਮੈਂ ਤੈਨੂੰ ਦੱਸਿਆ ਨਾ, ਇੱਥੋਂ ਤੱਕ ਮੇਰਾ ਉਹ ਹੈ। ਨਹੀਂ, ਮੈਂ ਤੈਨੂੰ ਕਹਿਣਾ ਹੀ ਨਹੀਂ।
ਉਹ ਵੱਧ ਲੱਗੀ ਜਾਂਦੇ ਆ, ਉਹ ਚਲ ਕਰਮਾ ਇਹਦੀ ਆ, ਘਰੇ ਵੱਧ ਵੀ ਲੱਗ ਜਾਂਦੇ, ਘੱਟ ਵੀ ਲੱਗ ਜਾਂਦੇ ਆ। ਇਹ ਪਤਾ ਨਹੀਂ ਇੱਥੇ ਆ।
ਹੱਕ ਆ ਤੇਰਾ ਦੇਣ ਦਾ, ਵਜਨ ਨਾਲ ਹੀ ਵਿਕਣੇ ਆ।
10.5 ਦੇ ਹੋ ਗਏ, ਸਹੀ ਹੈ।
ਨਹੀਂ ਬਾਈ, ਦੇ ਦਾਂ ਕੋਈ ਨਾ, ਜਦੋਂ ਇਰਾਦਾ ਹੋ ਗਿਆ, ਹੁਣ ਐ ਨਹੀਂ ਹੋਣਾ।
ਹੋਰ ਕਿਵੇਂ ਹੋਣਗੇ? ਇੱਕੋ ਹੀ ਦੱਸ ਦੇ ਲਕੀਰ ਕੱਢ ਕੇ।
ਲੱਗੇ ਵੇ ਬਾਈ ਯਾਰ, ਮੈਂ ਤੈਨੂੰ ਕੀ ਦੱਸਾਂ?
ਕਿਵੇਂ ਹੋਣਗੇ ਫਿਰ, ਸਹੀ ਦੱਸ ਦੇ।
ਤੈਨੂੰ ਦੱਸ ਤੇ ਸਹੀ ਦੱਸਿਆ ਵੀ ਤੂੰ ਘੱਟ ਨਹੀਂ ਹੋਣੇ।
ਆ ਫੜ, ਉਹ ਡਰ ਜਾਂਦਾ ਗਾਂਹ ਨੂੰ ਗੱਲ ਬਾਤ।
ਤੂੰ ਸੜਦਾ ਹੀ ਉੱਤੇ ਆ, ਡਰ ਜਾਂਦਾ।
11,000 ਦੇ ਵੀ ਲਿਖਾਈ ਤੇਰੀ ਹੋ ਗਈ।
ਨਹੀਂ ਬਾਈ, ਨਹੀਂ ਹੋਣੇ।
ਸਹੀ ਹੈ ਯਾਰ, ਹੁਣ ਸਹੀ ਹੈ ਮੈਂ ਪੁੱਛਿਆ ਨੀ, ਭੈਣ ਪੁੱਛੇ ਮੈਂ ਲਾਈ ਨਾ ਪੈਸੇ, ਸਹੀ ਹੈ, ਲਿਖਾਈ ਤੇਰੀ ਹੋ ਗਈ, 11 ਦੇ ਹੋ ਗਏ ਬਸ।
ਯਾਰ, ਫੇਰ ਉਹੀ ਗੱਲ। ਲੈ, ਲਿਖਾਈ ਮੇਰੀ ਹੋ ਗਈ।
ਉਹ ਆਪੋ ਆਪਣੀ ਸਹੀ ਯਾਰ।
ਚੱਲ ਆਪੋ ਆਪਣੀ ਹੋ ਗਈ ਯਾਰ ਹੁਣ।
ਆਪੋ ਆਪਣੀ ਲਿਖਾਈ।
ਫੜ ਜਾ, ਰਹਿ ਕਰ ਲਾ, ਇੱਕ ਮਿੰਟ ਫੜ ਲਾ ਪੈਸੇ।
ਚੱਲ ਫੜੀ ਰੱਖ ਫਿਰ।
ਓਏ ਇਹਨਾਂ ਦਾ ਫੜ ਲਾ, ਕੋਈ ਨਾ।
ਚੱਲ ਪੁੱਛ।
ਲਓ ਵੀ 11,000 ਦੇ 11 ਆਪੋ ਆਪਣੀ ਲਿਖਾਈ।
11,000 ਰੁਪਏ ਲੱਗ ਗਿਆ
ਲਿਖਾਈ ਆਪੋ।
ਲਓ ਵੀ ਆ 11,000 ਦਾ ਜੋੜਾ ਹੋ ਗਿਆ, ਆਪੋ ਆਪਣੀ ਲਿਖਾਈ ਆ। ਖੀਰਾ ਰੰਗ ਆ ਦੋਵੇਂ ਬੱਕਰੇ। ਬਾਈ ਰੱਖ।
ਉਹ ਯਾਰ ਇਹ ਗੱਲ ਤੇ ਲਾ ਉਹਦੀ ਮਰਜ਼ੀ।
ਸਹੀ ਹੈ, ਮੈਂ ਕਰਤਾ, ਮੈਂ ਕਿਹਾ ਮੰਨੀ ਦੀ ਹੁੰਦੀ ਹੈ, ਫਿਰ ਨਹੀਂ ਹੁੰਦਾ ਉਹ।
ਜੰਬਰੇ ਆ, ਮੈਂ ਤੈਨੂੰ ਮੈਂ ਇਹਨਾਂ ਕਹਿਣਾ ਨਹੀਂ।
ਉਹਨੂੰ ਵੀ ਨਹੀਂ ਮਾਰਨਾ, ਗਰੀਬ ਬੰਦਾ ਉਹ।
ਉਹ ਯਾਰ।
ਹੋ ਗਏ, ਸਹੀ ਹੈ।
ਕਿੰਨੇ ਕੀ ਕੀ ਕੀਤਾ ਕੀ?
11,000 ਦੇ ਲਿਖਾਈ।
ਨਹੀਂ ਹੋਣੇ, ਲਿਖਾਈ ਕੋਈ ਨਹੀਂ ਮੈਂ ਕਰਾਉਣੀ, ਇਹ ਨਹੀਂ ਹੋਣੀ।
ਕਿਉਂ?
ਚੱਲ ਕਰਾ ਦਾਂਗੇ ਲਿਖਾਈ ਯਾਰ, ਜਾ ਪਾ।
ਲੈ ਵੀ ਦੋਸਤੋ, ਆਹ ਸੌਦਾ ਹੋਇਆ 11,000 ਰੁਪਏ ਜੋੜਾ ਸੌਦਾ ਤੇ ਲਿਖਾਈ ਜਿਹੜੀ ਖਰੀਦਣ ਵਾਲੇ ਬਾਈਆਂ ਨੇ ਕਰਾਉਣੀ ਆ।
ਬਾ ਪੈਸੇ ਆ ਜਾਂਦੇ ਲੈ ਆਉਂਦਾ। ਬਸ ਚੱਕ ਲਿਆ ਪੈਸੇ ਕੋਈ ਨੀ।
ਲਿਖਾਈ ਕਰਾਉਣੀ ਆ। ਆਹ ਦੋਵੇਂ ਬੱਕਰੇ।
ਇਹਨਾਂ ਦੋਵਾਂ ਦਾ ਸੌਦਾ ਹੋ ਗਿਆ ਬਰਗਾੜੀ ਬੱਕਰਾ ਮੰਡੀ ਦੇ ਦੋਸਤੋ।
ਚਲ ਆਇਓ, ਲਿਖਾਈ ਕਰਾ ਲਓ ਪਹਿਲਾਂ ਫਿਰ।
ਚਲੋ ਬਾਈ, ਲਿਖਾਈ ਕਰਾਓ।
ਲੈ ਬੱਚੇ ਆ ਦੋ ਮੇਰੇ ਕੋਲ।
ਚੰਗੇ ਆ ਵਜਨ ਵਾਲੇ ਬੱਚੇ।
ਇਹ ਤਾਂ
ਇਹ ਮੇਰੇ ਨਾਲ ਤਾਂ ਸਹੁੰ ਖਾਈ ਫਿਰ ਤਾਂ ਰਹਿਣ ਦੇ, ਮੱਥਾ ਮਾਰਨ ਜਿਹੜੀ ਗੱਲ ਆ।
12,000 ਦਾ ਤਾਂ।
ਲੈ ਇਹਦਾ 12,000 ਤੇ ਇਹਦਾ 10,000 ਹੈ।
ਗੱਲ ਦੇਣ ਵਾਲੀ ਕਰ ਯਾਰ ਬਾਈ ਯਾਰ।
ਨਹੀਂ, ਇਹ 12,000 ਦਾ। 12,000 ਸਾਦੇ ਯਾਰ ਯਾਰ, ਮੇਰਾ 12,000 ਦਾ ਤਾਂ ਮੈਂ ਤੈਨੂੰ ਬੋਕਦਾ।
ਚਰਨਜੀਤ, ਤੂੰ ਲੈਣਾ?
ਬਾਤ ਨੂੰ ਜਾਇਜ਼ ਜਾਇਜ਼ ਮੁੱਲ ਨਹੀਂ ਮੰਗਦੇ।
ਸਹੀ ਆ।
ਆ ਬੱਕਰੇ ਦਾ।
ਆਪਣਾ ਹੀ ਦੱਸੋ ਜੀ ਜੋੜੇ ਦਾ।
ਇੱਕ ਆ।
ਨਹੀਂ ਉਹਨੇ ਦਾ ਯਾਰ ਜਮਾ ਸਿਰਾ ਹੀ ਕਰਤਾ ਜੈ।
ਆਹ ਦੋ ਬੱਕਰਿਆਂ ਦਾ ਸੌਦਾ।
ਜੈ ਜੈ ਜੈ।
ਕੀ ਮੰਗਿਆ ਗੁਰਪ੍ਰੀਤ?
ਜੋੜੀ ਦਾ ਬੋਲ।
ਹੈਂ, ਜਿੰਨੇ
28,000।
ਹੈ ਨਹੀਂ ਬਾਈ।
ਬਾਈ ਬਾਈ।
ਕਿੰਨੇ ਦੇ ਵੇਚਣੇ ਆ ਸਹੀ?
10 ਬੋਲ ਜਿਹਦਾ ਪੁੱਗਦੀ ਨੇੜੇ ਲੱਗੀ।
ਮੈਂ ਕਹਿੰਦਾ 8000 ਦਾ ਜੋੜਾ ਪਾ ਦੇ।
ਜੇ 8 ਦਾ ਲੱਗਦਾ, 8 ਦਾ ਵੀ ਦੇ ਦਾਂਗੇ। ਤੇਰਾ ਦਿਲ ਮੰਨਦਾ?
ਤੂੰ ਦੱਸ। ਤੂੰ ਦੱਸ।
ਤੇਰੀ ਆਤਮਾ ਅੰਦਰ ਆਵਾਜ਼ ਦਿੰਦੀ ਹੈ।
ਨਹੀਂ, ਆਤਮਾ ਤਾਂ ਮੇਰੀ ਬਾਤ ਮੰਨੂਗੀ।
ਜੇ 8000, ਜੇ 8000 ਦਾ ਲੱਗਦਾ, ਆਪਾਂ 8 ਦਾ ਵੀ ਦੇ ਦਾਂਗੇ ਅਸੀਂ ਵੀ।
ਜੈ ਤੂੰ ਮੰਗ ਵੀ ਆਪਾਂ ਜਾਇਜ਼ ਲਾਉਣੇ ਆ।
ਤੂੰ ਹਾਂ ਤੇ ਫਿਰ ਰੁਪਈਆ ਤਾਂ ਰੁਪਈਏ 'ਚ ਹੀ ਜਾਣਾ।
ਇੱਕ ਹੀ ਦੱਸ ਦੇ ਮਾਲ ਮੁੱਲ ਵੀ ਐਂ ਦੇ।
ਐਸੇ ਯਾਰ ਬਾਈ ਯਾਰ ਰੁਪਈਏ ਮੰਗਿਆ, ਹੁਣ ਤੂੰ ਦੱਸ।
ਨਹੀਂ, 22,000 ਦਾ।
ਬਾਈ ਦਾ ਬਹੁਤ ਬਾਈ।
ਹੋਰ ਦੱਸੋ।
22,000 ਦਾ ਕਿਹੜੇ ਹਿਸਾਬ ਨਾਲ ਵੀ?
ਹੋਰ ਦੱਸੋ।
ਜਾਇਜ਼ ਦੱਸ ਵੀ ਐ ਵੇਚਣੇ ਵਾਲਾ ਮੁੱਲ ਦੱਸ, ਮੰਗਣ ਨੂੰ ਭਲਾ 50 ਮੰਗ ਲੈ।
44 ਕਿਲੋ ਮੀਟ ਕਿਵੇਂ ਕਰੇਗਾ ਪੂਰਾ?
45 ਕਿਲੋ ਦਾ ਊਂ ਸਾਰੇ ਨਹੀਂ ਹੋਣੇ, ਜਿਉਂਦੇ ਨਹੀਂ ਹੋਣਗੇ।
ਹਾਂ।
1500 ਨੂੰ ਕਿਲੋ ਦਾ ਹਜੇ ਹੋਇਆ ਨਹੀਂਗਾ, ਜਦੋਂ ਹੋ ਗਿਆ ਉਦੋਂ ਲਾ ਲਿਆ ਕਰਾਂਗੇ।
ਆਪਣੇ ਦੇਸ਼ 'ਚ ਤਾਂ ਹੈ ਹੀ ਨਹੀਂ ਕਿਤੇ ਵੀ।
ਬੋਲ ਬੋਲ।
20 20 ਦੇ ਦੇ ਹੋਰ।
ਲੈ 8000 ਦੀ।
ਹਾਂ।
ਲੈ ਕਹਿੰਦਾ ਹੈ, ਤੂੰ ਤਾਂ ਹੱਸ ਪਿਆ ਹੁਣ ਮੈਂ ਵੀ।
ਤੇ ਹੱਸਣਾ ਹੀ ਆਈ ਜਦੋਂ ਹੁਣ ਤੂੰ 8 ਦਾ ਕਹਦਾ।
ਹੁਣ ਅਗਲਾ ਆਖੂਗਾ, ਮੈਂ ਤੇ ਅਗਲੇ ਨੂੰ ਪਹਿਲਾਂ ਹੀ ਕਹਿ ਦੂੰਗਾ ਲੈ ਹੋ ਗਏ 18 ਦੇ, ਫਿਰ ਅਗਲਾ ਕਿਵੇਂ ਮੰਨੂਗਾ?
ਤੂੰ ਤਾਂ ਹੈ ਬਈ ਤੂੰ ਤਾਂ ਝੇਡਾ ਕਰਦਾ।
ਹੈਂ, ਝੇਡਾ ਨਹੀਂ ਕਰਦਾ ਮੈਂ ਤਾਂ, ਅਗਲੇ ਮਾਲ ਮੁੱਲ ਲਾਵਾਂਗਾ। ਲੈ ਫਿਰ 8.5 ਦੇ ਦੇ।
ਹੱਥ ਮਾੜਾ ਹੁੰਦਾ ਆ ਚੀਜ਼।
ਕਿੰਨੇ ਦੇ ਵੇਚਣੇ ਫਿਰ ਸਹੀ?
ਇਹ ਤਾਂ ਸਹੁੰ ਖਾ ਕੇ ਆਏ।
ਹਾਂ, ਇੱਕੋ ਹੀ ਦੱਸ ਦੇ।
ਇੱਕੋ ਹੀ ਦੱਸ ਦੇ ਵੀ ਐ ਵੇਚਣੇ ਆ।
ਹਾਂ, ਵੀ ਇੰਨੇ ਕੁ ਦੇ ਛੱਡੂਗਾ।
ਨੌ ਦੇ ਦੇ ਯਾਰ, ਨਵੇੜ ਕੰਮ।
ਦੱਸ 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 ਦੇ ਨੇੜੇ ਦੱਸ। ਤੂੰ ਦੱਸ ਦੇ ਨੇੜੇ ਵੀ ਐ ਵੇਚਣੇ ਆ।
ਇੱਕ ਇਹ, ਇੱਕ ਇਹ।
ਨਹੀਂ, 500।
ਆਹ ਲਾਲ ਰੰਗ ਦਾ ਤੇ ਆਹ ਕਾਲੇ ਰੰਗ
ਦਾ ਵੱਧ ਕਰਤਾ ਸੀ, 9000 ਕਹਿਦਾ।
500 ਮੈਂ ਪਾਸੇ ਖੜੇ ਨੇ ਪਾਤਾ।
ਇੱਕ ਹੀ ਦੱਸ ਦੇ ਵੀ ਐ ਵੇਚਣੇ ਆ।
ਐ ਦਾ ਅੜੀ ਕਰਿਆ ਤਾਂ ਸੌਦਾ ਹੋਣਾ ਹੀ ਨਹੀਂ।
ਅੜੀ ਕਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਅੜੀ ਤਾਂ।
ਹਾਂ, ਬੋਲ ਬੋਲ।
ਉਹ ਤਾਂ ਅਗਲੇ ਨੂੰ ਪੁੱਛਿਆ।
ਹਾਂ, ਦੱਸ ਫਿਰ।
ਸਤਿ ਸ੍ਰੀ ਅਕਾਲ ਜੀ ਦੀਪਾ ਜੀ, ਮਹਾਰਾਜ ਜੀ ਮਹਾਰਾਜ।
ਇੰਨੇ।
ਕੀ ਹਾਲ ਹੈ ਬਾਈ ਜੀ?
ਵਧੀਆ ਜੀ ਵਧੀਆ। ਹੋਰ ਆ ਵੀ ਸਾਡਾ ਮਿੱਤਰ ਆ ਗਿਆ ਦੀਪਾ।
ਹੋਰ ਠੀਕ?
ਵੇਚਣ ਵਾਲਾ ਮੁੱਲ ਦੱਸ ਦੇ ਯਾਰ, 15 20 ਜੋ ਛੱਡ ਦੇ, ਬਾਈ ਬੂਈ ਦੀ ਝਾਕ ਛੱਡ ਦੇ। ਇੱਕ ਦੱਸ ਜਾਂ ਬਾਈ ਦੱਸ ਦੇ।
ਕੀ ਹਾਲ ਹੈ ਬਾਈ ਹੋਰ?
ਬਾਪੂ ਦੱਸ।
ਵਧੀਆ ਵਧੀਆ।
ਉਹ
ਇਹ ਨੇੜੇ ਕਰਕੇ ਬਾਈ ਬੱਕਰੀਆਂ ਦੀ ਮੰਡੀ ਤੇ ਆ ਨਹੀਂ ਤੇ ਘੋੜੀਆਂ ਘਾੜੀਆਂ ਦੇ ਤੇ ਜਾਂਦਾ ਹੁੰਦਾ ਇਹ।
ਬੋਲ ਬੋਲ।
ਇਹ ਆਪਣੀ ਘਰ ਦੀ ਮੰਡੀ ਆ ਬਾਈ ਇਹ ਤਾਂ।
ਉਹਨੇ ਓਏ ਵੇਚਣ ਵਾਲਾ ਹੀ ਇਹਦਾ ਮਾਲ ਹੈ ਇਹਦੇ। ਇੱਧਰ ਸਰਜੀਤ ਨੂੰ ਦਵਾਂ।
ਤੇ ਕਿੰਨੇ ਪੈਸਿਆਂ ਦਾ?
ਅਸੀਂ ਤਾਂ 8 ਲਾਏ, ਮੈਂ 9 ਦੇ ਕਰਤੇ।
ਆਪਾਂ 10 ਫਿਰ ਕਿੰਨੇ ਦੇ ਆ ਨਾ?
ਨੌ ਦੇ ਫੜਾ ਸਾਈ ਫਿਰ।
ਹਾਂ, 9 ਦੇ ਕਰਤੇ।
ਕਰਦੇ ਯਾਰ ਬਾਈ, ਨਹੀਂ
ਯਾਰ, ਇੰਨਾ ਨਾ ਥੋੜਾ ਫਰਕ।
ਨਹੀਂ, 18 ਦੇ।
ਇੰਨਾ ਨਾ ਥੋੜਾ।
ਆ ਫੜ ਯਾਰ, ਮੈਂ ਉਹਨੂੰ ਪੁੱਛਿਆ, ਫੜ ਤਾਂ ਲੈ। 9.5 ਦੇ ਹੋ ਗਏ। ਬੋਲ।
ਸਹੀ ਹੈ ਫਿਰ, ਮੰਨੀ ਦੀ ਹੁੰਦੀ ਹੈ ਫਿਰ।
ਬਾਈ ਯਾਰ ਉਹਨੇ ਵੇਚਣਾ ਹੈ, ਇੰਨਾ ਇੰਨਾ ਕਰਕੇ ਪਾਈਆ ਪਾਈਆ ਕਰ।
ਪਾਈਆ ਪਾਈਆ ਕਰਕੇ ਜਿਹੜਾ ਕਿੰਨਾ
ਹੁਣ ਤਾਂ ਇਹ ਆ, ਇੱਕ ਸੱਟ ਰਹਿ ਗਈ ਜਿਹਦਾ ਵੇਚਦੇ ਤਾਂ ਠੀਕ ਆ ਤੇ ਨਹੀਂ ਵੇਚਦੇ।
ਔਰ ਹੱਥ ਦਾ ਕੱਢ ਲੈ ਬਾਹਰ, ਹੱਥ ਦਾ ਕੱਢ ਲੈ।
ਬਸ ਹੋ ਗਿਆ ਹੁਣ।
ਜਾਂ ਰੱਖ ਲਾ, ਰੱਖ।
ਬਸ ਸਹੀ ਹੈ।
ਕਿੰਨੇ ਦਾ ਕਰਤਾ?
10,000 ਦੇ ਕਰ।
ਠੀਕ ਆ ਬਾਈ।
ਸਹੀ ਹੈ ਯਾਰ, ਉਹ ਸਹੀ ਹੈ, ਮੰਨੀ ਦੀ ਹੁੰਦੀ ਹੈ।
ਧੱਕਾ ਹੀ ਆ।
ਜਮਾ ਪੱਕਾ।
ਹੁਣ ਤਾਂ ਧੱਕਾ ਕਰੀ ਹੈ ਨਾ ਤੂੰ।
ਹਾਂ, ਕਾਹਦੇ ਵੇਚਣ ਦਾ ਉਹਨੇ ਵੀ ਗਾਂ 4 ਰੁਪਏ ਕਮਾਉਣੇ ਯਾਰ।
ਲਿਖਾਈ ਆਪੋ
ਪਾਈਆ ਪਾਈਆ ਕਰਕੇ ਵੇਚਣਾ।
ਸਹੀ ਆ ਹੁਣ।
ਤੇ ਜੇ ਉਹ ਪੈਸੇ ਪੂਰੇ ਕੀਤੇ ਇੰਨੀ ਵਾਰ ਤੇਲ ਮਚਾਉਣ ਦਾ ਉਹਨੂੰ ਕੀ ਫਾਇਦਾ?
ਲੈ ਲੈ ਯਾਰ ਹੁਣ ਤਾਂ।
ਤੈਨੂੰ 1000 ਵੱਧ ਲਾਤਾ।
ਜੇ ਕਿਸੇ ਨਸਲ ਚ ਹੋਣ ਤਾਂ ਤਾਂ ਵੀ ਕਹਿ ਦਈਏ ਵਜਨ ਚ ਵਿਕਣੇ ਆ।
ਵਜਨ ਚ ਵਿਕਣੇ ਆ ਤਾਂ।
ਓਏ ਹੋ ਗਿਆ ਬਸ ਤੂੰ ਯਾਰ।
ਉਹ ਦੇ ਦੇ ਲਿਖਾਈ।
ਫੜ ਯਾਰ ਬਾਈ। ਓ ਯਾਰ ਲਿਖਾਈ ਕਰਾ ਲਈ ਤੂੰ ਯਾਰ।
ਮੈਂ 17 ਦਾ।
ਓ ਨਹੀਂ, ਹੋ ਗਏ ਬਸ ਯਾਰ।
ਨਹੀਂ ਨਹੀਂ।
ਉਹ ਸਹੀ ਹੈ, ਮੰਨੀ ਦੀ ਹੁੰਦੀ ਹੈ ਫਿਰ।
ਬਸ ਹੋ ਗਏ। ਓ ਨਹੀਂ ਯਾਰ ਬਾਈ, ਹੋ ਗਏ, ਪੰਜ ਕਰ। ਓਏ ਫੜ ਯਾਰ, ਓਏ ਫੜ ਓ।
ਕੀ ਨਾ
11 ਦੇ ਲਿਖਾਈ ਕੀ ਕਹਿੰਦਾ ਯਾਰ? 400 ਲਿਖਾਈ ਵੀ ਕਰਤੀ ਉਹਨੂੰ।
ਕੋਈ ਗੱਲ ਨਹੀਂ ਵੀਰੇ, ਭਾਵੇਂ 500 ਹੋ ਗਿਆ। ਉਹ ਪਾਸੇ ਪਰ ਮਾਲ ਮੁੱਲ ਤਾਂ ਲੱਗੇਗਾ।
ਇਹਨੂੰ ਐ ਸਾਈਡ ਨੂੰ।
ਮਾਲ
ਬਾਈ ਯਾਰ ਹੁਣ ਮਾਲ ਮੁੱਲ ਕੀ ਹੋਊਗਾ?
ਇੰਨੇ ਬੰਦੇ ਖੜੇ।
ਕੋਈ ਕਹਿ ਦੇਵੇ ਮਾਲ ਮੁੱਲ।
ਮਾਲ ਮੁੱਲ ਫਿਰ ਉਹ ਦੱਸ ਦੇ ਕਿਵੇਂ ਹੁੰਦਾ ਸੀ, ਉਹ ਦੱਸ ਦਾਂਗੇ।
ਉਹ ਮੇਰੀ ਗੱਲ ਸੁਣ ਬਾਈ, ਇਹਦਾ ਮਾਲ ਤੇਰੇ ਕਾਂ ਤੇ ਲੈ ਲੈਨੇ, ਮੁੜ ਕੇ ਤੂੰ ਇਹਨਾਂ ਨੂੰ ਖਰੀਦੇਗਾ ਬਾਤਾ ਦੇ ਕੇ ਆਪਣਾ 500 ਦੇ ਕੇ ਸਾਨੂੰ ਨਫਾ ਲੈ ਲਈ।
ਫੜਤਾ ਲੈ। ਫੜਤਾ ਸਹੀ।
ਤੇ ਫਿਰ ਮੈਂ ਲਿਆਉਣ ਦੀ ਲੋੜ ਨਹੀਂ।
ਤੇਰੇ ਤੇ ਚੱਲ, ਤੇਰੇ ਤੇ ਚੱਲ।
ਪਾਈਆ ਪਾਈਆ ਕਰਕੇ ਵੇਚਣਾ ਨੇ।
ਲਿਖਾਈ ਤੇਰੀ।
ਉਹਨੇ ਮੱਥਾ ਹੀ ਮਾਰਨਾ।
ਸਹੀ ਆ, ਹੁਣ ਤਾਂ ਮੈਂ ਲਿਖਾਈ ਵੀ ਹੁਣ ਤੇਰੀ ਕਰਨੀ 11.5।
ਕੋਈ ਗੱਲ ਨਹੀਂ, ਲਿਖਾਈ ਦੁਆਰ 17 ਹੀ ਆ ਜਾਂ ਮੈਂ ਕਹਿੰਦਾ ਭਾਵੇਂ 500 ਲੈ ਲੈ।
ਮੰਨੀ ਦੀ ਹੁੰਦੀ ਆ,
17 ਦੇ ਨਹੀਂ ਵਿਕਦੇ ਇਹ।
17 ਦੇ ਨਹੀਂ ਵਿਕਣੇ।
ਐ ਕਰ ਇਹਨਾਂ 17।
11 ਕਮਾ ਨਾ ਮੈਂ ਇਹਨਾਂ ਨੂੰ ਕਹਾਂ, ਤੈਨੂੰ ਦੱਸ ਦੇ ਮਿਲ ਜਾਣਗੇ, ਕੋਈ ਕੰਮ ਨਹੀਂ। ਆਲਾ 12 ਦੇ ਲਿਖਾਈ ਤੁਹਾਡੀ ਆਪੋ ਆਪਣੀ। ਉਹ ਬਾ ਹੁਣ ਜੇਬ ਚ ਪਾ ਲਾ ਯਾਰ, ਫੜ ਲਾ ਉਹ ਖੋਲ ਯਾਰ, ਖੋਲ, ਪੈਸੇ ਗਣਾ, ਉਹ ਫੜ ਲਾ ਯਾਰ।
ਲੈ ਦੋਸਤੋ, ਆਹ ਬੱਕਰਿਆਂ ਦਾ ਸੌਦਾ ਪਹਿਲਾਂ ਵੀ ਚੱਲਦਾ ਸੀਗਾ, ਉਹ ਜਿਹੜਾ ਸੌਦਾ ਸਿਰੇ ਨਹੀਂ ਚੜਿਆ ਸੀਗਾ ਤੇ ਹੁਣ ਦੋਸਤੋ ਇਹ ਸੌਦਾ ਜਿਹੜਾ ਗੁਰਧਿਆਨ ਨੇ ਸਿਰੇ ਚੜਾਦਾ ਕੇ 12,000 ਰੁਪਏ ਦੋਸਤੋ ਸੌਦਾ ਹੋ ਗਿਆ ਇਹਨਾਂ ਦਾ। ਪਹਿਲਾਂ ਵੀ ਸੌਦਾ ਚੱਲਦਾ ਸੀ, ਉਸੇ ਬਾਈ ਨੇ ਹੁਣ ਲਏ ਤੇ ਉਹੀ ਪਹਿਲੇ ਵੇਚ ਖਰੀਦਦੇ ਸੀ ਬਾਈ, ਹੁਣ 12,000 ਰੁਪਏ ਸੌਦਾ ਹੋ ਗਿਆ।